ਬਹੁਤ ਸ਼ੁਕਰੀਆ ਜੀ, ਬਹੁਤ ਮਿਹਰਬਾਨੀ ਤੁਹਾਡੀ, ਤੁਸੀਂ ਨਵੀਂ ਫਿਲਮ ਨੂੰ ਐਪਰੀਸ਼ੀਏਟ ਕਰਨ ਲਈ ਸਾਰੇ ਪਹੁੰਚੇ ਹੋ। ਅਹ ਸਾਰੇ ਕਰਿਊ ਦਾ, ਪ੍ਰੋਡਿਊਸਰ ਸਾਹਿਬਾਨ ਦਾ, ਡਾਇਰੈਕਟਰ ਸਾਹਿਬਾਨ ਦਾ, ਫਿਲਮ ਨਾਲ ਜੁੜੇ ਪੂਰੇ ਕਰਿਊ ਨੇ ਜਿੰਨੀ ਆਪਣੀ ਮਿਹਨਤ ਕਰਨੀ ਸੀ, ਜੋ ਕੰਮਕਾਰ ਸੀ, ਸਾਡਾ ਇੱਥੇ ਕੰਮ ਖਤਮ ਹੋ ਜਾਂਦਾ। ਅਗਲਾ ਕੰਮ ਆਡੀਅੰਸ ਦਾ ਤੇ ਤੁਹਾਡਾ ਸ਼ੁਰੂ ਹੁੰਦਾ ਹੈ। ਆਡੀਅੰਸ ਦਾ ਕੰਮ ਵੀ ਚੌਦਾਂ ਤੋਂ ਸ਼ੁਰੂ ਹੋਣਾ ਹੈ, ਜਦੋਂ ਫਿਲਮ ਸਿਨੇਮੇ 'ਚ ਲੱਗਣੀ ਹੈ। ਪਰ ਉਸ ਤੋਂ ਪਹਿਲਾਂ ਤੁਸੀਂ ਸਬਜੈਕਟ ਸਾਰਿਆਂ ਨੇ ਦੇਖਿਆ ਹੈ, ਕਿਹੋ ਜਿਹੀ ਫਿਲਮ ਹੈ, ਤੁਸੀਂ ਦੇਖੀ ਹੈ, ਤੁਸੀਂ ਇਸ ਗੱਲ ਨੂੰ ਅੱਗੇ ਤੱਕ ਪਹੁੰਚਾਉਣਾ ਹੈ। ਸੋ ਇਹ ਫਿਲਮ ਹੁਣ ਤੁਹਾਡੇ ਹਵਾਲੇ ਹੈ। ਅ, Hardeep Grewal ਹੋਰਾਂ ਨੇ ਪਹਿਲਾਂ ਤੁਣਕਾ ਤੁਣਕਾ ਫਿਲਮ ਦੇ ਰਾਹੀਂ ਸ਼ੁਰੂਆਤ ਕਰਕੇ ਬੈਚ ਦੋ ਹਜ਼ਾਰ ਤੇਰਾਂ ਬਣਾਈ ਤੇ ਹਰ ਵਾਰ ਜਦੋਂ ਫਿਲਮ ਲੈ ਕੇ ਆਉਂਦੇ ਨੇ, ਹੁਣ ਅਸੀਂ ਛੇ ਵਿੱਚ ਲੈ ਕੇ ਆਏ ਹਾਂ। ਸੋ ਹਰ ਵਾਰ ਜਦੋਂ ਇਹ ਆਪਣੀ ਫਿਲਮ ਲੈ ਕੇ ਆਉਂਦੇ ਨੇ, ਇੱਕ ਸਿਨੇਮਾ ਲੈ ਕੇ ਆਉਂਦੇ ਨੇ, ਇੱਕ ਪੰਜਾਬੀ ਸਿਨੇਮੇ ਵਿੱਚ ਵੱਖਰੇ ਸਿਨੇਮੇ ਦੀ ਸ਼ੁਰੂਆਤ ਕਰਦੇ ਨੇ, ਨਵੇਂ ਮੁੱਦੇ ਦੀ ਫਿਲਮ ਲੈ ਕੇ ਆਉਂਦੇ ਨੇ। ਸੋ ਇਹਨਾਂ ਮੁੱਦਿਆਂ ਤੇ ਫਿਲਮ ਬਣਨੀ ਬਹੁਤ ਜ਼ਰੂਰੀ ਹੈ। ਜਦੋਂ ਸਾਡੇ ਕੋਲੇ ਬਹੁਤਾਤ ਫਿਲਮਾਂ ਬਣਦੀਆਂ ਹੋਣ, ਉਦੋਂ ਸਾਨੂੰ ਵੇਰੀਏਸ਼ਨ ਦੇ ਸਿਨੇਮੇ ਦੀ ਲੋੜ ਹੁੰਦੀ ਹੈ। ਉਦੋਂ ਸਾਨੂੰ ਉਹ ਸਿਨੇਮੇ ਦੀ ਲੋੜ ਹੁੰਦੀ ਹੈ ਜਿਹੜਾ ਸਿਨੇਮਾ ਸਾਡੇ ਸਮਾਜ ਦੀ ਗੱਲ ਕਰਦਾ ਹੈ, ਜਿਹੜਾ ਸਿਨੇਮਾ ਸਾਡੇ ਮੁੱਦਿਆਂ ਦੀ ਗੱਲ ਕਰਦਾ ਹੈ। ਸੋ ਐਸੇ ਮੁੱਦਿਆਂ ਦੀ ਇੱਕ ਫਿਲਮ ਲੈ ਕੇ ਆਏ ਹਾਂ ਤੁਹਾਡੇ ਨਾਲ ਸਿਕਸ ਈਚ, ਜਿਹੜੀ ਜ਼ਿੰਦਗੀ ਧੜਕਦੀ ਅਸੀਂ ਇੱਕ ਪਰਦੇ ਤੇ ਦਿਖਾਈ ਹੈ ਕਿ ਇਹ ਸਾਡੇ ਹਰ ਪੰਜਵੇਂ ਸੱਤਵੇਂ ਘਰ ਦੀ ਕਹਾਣੀ ਹੈ, ਜਿਹੜੇ ਅਸੀਂ ਰੋਜ਼ ਮੀਡੀਆ ਦੇ ਵਿੱਚ ਜਾਂ ਅਖਬਾਰਾਂ ਦੇ ਵਿੱਚ ਪੜ੍ਹਦੇ ਹਾਂ ਕਿ ਹਰ ਰੋਜ਼ ਕੋਈ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ ਨੇ। ਉਹਨਾਂ ਘਟਨਾਵਾਂ ਨੂੰ ਇੱਕ ਲੜੀ ਦੇ ਵਿੱਚ ਪਰੋ ਕੇ ਗੈਰੀ ਖਟਰਾਓ ਹੋਰਾਂ ਨੇ ਇਸ ਫਿਲਮ ਨੂੰ ਨਿਰਦੇਸ਼ਿਤ ਕੀਤਾ। ਸੋ ਜਿੰਨੇ ਆਰਟਿਸਟਾਂ ਨੇ ਕੰਮ ਕੀਤਾ, ਜਿਹੋ ਜਿਹੀ ਫਿਲਮ ਬਣ ਕੇ ਆਈ, ਤੁਸੀਂ ਸਾਰਿਆਂ ਨੇ ਦੇਖੀ ਹੈ। ਤੁਹਾਡੇ ਨਾਲ ਫਿਲਮ ਦਾ ਤੁਸੀਂ, ਕਿਉਂਕਿ ਹਰ ਫਿਲਮ ਦੇਖਦੇ ਹੋ ਤੁਸੀਂ, ਤੁਹਾਡੇ ਨਾਲੋਂ ਵੱਡਾ ਐਨਾਲਿਸਿਸ ਕੋਈ ਨਹੀਂ ਕਰ ਸਕਦਾ ਫਿਲਮ ਦਾ। ਤੁਸੀਂ ਹਰ ਫਿਲਮ ਦੇ ਪ੍ਰੀਮੀਅਰ ਤੇ ਆਉਂਦੇ ਹੋ। ਸੋ ਅਸੀਂ ਇਹ ਸਮਝਦੇ ਹਾਂ ਕਿ ਜਿਹੜਾ ਮੁੱਦੇ ਦੀ ਫਿਲਮ ਹੈ, ਚੰਗੀ ਫਿਲਮ ਹੈ, ਉਹ ਫਿਲਮਾਂ ਸਾਡੇ ਸਮਾਜ 'ਚ ਐਪਰੀਸ਼ੀਏਟ ਹੋਣੀਆਂ ਚਾਹੀਦੀਆਂ। ਇਹਨਾਂ ਨੇ ਇੱਕ ਗੱਲ, ਬੇਸ਼ੱਕ ਮੈਂ ਹਰ ਬੰਦਿਆਂ ਨਾਲ ਕੰਮ ਕਰਦਾ, ਅ, ਸਾਡੀ ਫਿਲਮ ਲਾਈਨ ਦੇ ਹਰ ਲੋਕਾਂ ਨਾਲ ਕੰਮ ਕਰਦਾ, ਪਰ ਕਦੇ ਵੀ Hardeep Grewal ਹੋਰਾਂ ਨੇ ਟਾਈਮ ਪਾਸ ਫਿਲਮ ਨਹੀਂ ਬਣਾਈ ਕਿ ਅਸੀਂ ਦੋ ਘੰਟੇ ਪੂਰੇ ਕਰਨੇ, ਟਾਈਮ ਪਾਸ ਕਰ ਲਿਆ, ਚਾਰ ਗੀਤ ਪਾ ਲਏ, ਚਾਰ ਅਸੀਂ ਕਮੇਡੀ ਦੇ ਸੀਨ ਪਾ ਲਏ। ਹਰ ਉਸ ਮੁੱਦੇ ਨੂੰ ਫੜ ਕੇ ਜਿਹੜੇ ਨੂੰ ਫਿਲਮ ਬਣਾਉਂਦੇ ਨੇ, ਉਸ ਮੁੱਦੇ ਤੇ ਖਰੇ ਉਤਰਦੇ ਨੇ। ਸੋ ਅਗਲਾ ਜਿਹੜਾ ਰਿਜ਼ਲਟ ਹੈ, ਉਹ ਤੁਹਾਡਾ ਹੁੰਦਾ ਹੈ। ਅਸੀਂ ਪੇਪਰ, ਜਿਵੇਂ ਹਰਦੀਪ ਗੱਲ ਕਰ ਰਹੇ ਸੀ ਕਿ ਪੇਪਰ ਦੇਣ ਤੋਂ ਬਾਅਦ ਅਸੀਂ ਰਿਜ਼ਲਟ ਵਾਲੇ ਦਿਨ ਥੋੜ੍ਹੇ ਨਰਵਸ ਤਾਂ ਹੁੰਦੇ ਹਾਂ ਕਿ ਲੋਕਾਂ ਦਾ ਰਿਸਪੌਂਸ ਕਿਹੋ ਜਿਹਾ ਹੋਊਗਾ, ਪਰ ਹਰ ਵਾਰ ਇੱਕ ਤਹੱਈਆ ਜਿਹੜਾ ਇਹਨਾਂ ਦਾ ਇਸ ਗੱਲ ਨੂੰ ਐਪਰੀਸ਼ੀਏਟ ਕਰਨ ਬਣਦਾ ਕਿ ਹਰ ਵਾਰ ਇੱਕ ਨਵਾਂ ਮੁੱਦਾ ਲੈ ਕੇ ਆਉਂਦੇ ਨੇ ਤੇ ਉਸ ਮੁੱਦੇ ਦੀ ਫਿਲਮ ਬਣਾਉਂਦੇ ਨੇ। So thank you very much. ਸੋ ਦੂਜੇ ਕਲਾਕਾਰ ਨੂੰ ਮੈਂ ਮੈਂਡੀ ਉਹਨਾਂ ਨੂੰ, ਹਰਦੀਪ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਫਿਲਮ ਬਾਰੇ ਗੱਲ ਕਰਨਗੇ। ਮੈਂਡੀ।
ਸੋ ਗਾਇਸ, ਪਹਿਲਾਂ ਤਾਂ thank you all for coming ਅੱਜ, ਐਂਡ Hardeep and Garry, I think Garry ਇੱਥੇ ਹੀ ਹੈ, ਇੱਥੇ ਨੇ ਸਾਡੇ director. They don't need an introduction. ਨੌਂ ਸਾਲ ਤੋਂ ਲੱਗੇ ਹੋਏ ਨੇ। ਮੈਂ ਇਹਨਾਂ ਨੂੰ ਹਜੇ ਵੀ ਨਿਊ ਕਮਰਸ ਨਿਊ ਕਮਰਸ ਕਹੀ ਜਾਂਦੀ ਆ, ਕਿਉਂਕਿ ਇਹ ਇਹਨਾਂ ਦੀ ਤੀਸਰੀ ਮੂਵੀ ਹੈ। ਤੁਣਕਾ ਤੁਣਕਾ ਗਾਣਾ, ਤੁਣਕਾ ਤੁਣਕਾ ਦ ਮੂਵੀ, ਬੈਚ ਦੋ ਹਜ਼ਾਰ ਤੇਰਾਂ ਤੇ ਨਾਓ six each, ਇਹਨਾਂ ਦੀ ਤੀਸਰੀ ਫਿਲਮ। I just feel ਕਿ ਇਹ ਆਪਣੀ ਇੰਡਸਟਰੀ ਦੇ ਆਉਣ ਵਾਲੇ ਆਉਣ ਵਾਲੇ ਨਹੀਂ, ਇਹ ਆਪਣੀ ਇੰਡਸਟਰੀ ਦੇ ਹੀਰੇ ਨੇ, ਪਰ ਤਰਾਸ਼ਣਾ ਇਹਨਾਂ ਨੂੰ ਆਪਣੀ ਜ਼ਿੰਮੇਵਾਰੀ ਹੈ, ਪੰਜਾਬੀ ਫਿਲਮ ਇੰਡਸਟਰੀ ਦੀ ਜ਼ਿੰਮੇਵਾਰੀ ਹੈ, because ਇਹ ਇਕੱਲੇ ਹੀ ਲੱਗੇ ਹੁੰਦੇ ਨੇ। ਕੋਈ ਕੈਂਪ ਨਹੀਂ, ਕੋਈ ਸਪੋਰਟ ਨਹੀਂ, ਘਰੋਂ ਹੀ ਪੈਸਾ ਫੂਕਣਾ ਫੂਕਣਾ, ਜਿੱਦਾਂ ਕਹਿੰਦੇ ਨੇ ਹਰਦੀਪ ਕਿ ਮੈਂ ਆਪਣਾ ਘਰ ਫੂਕ ਚੁੱਕਾ ਹਾਂ। I really, really have an appeal to Punjabi film industry mainly ਕਿ ਜਦੋਂ ਕੋਈ ਨਵਾਂ ਆਉਂਦਾ ਹੈ ਤੇ ਨਵਾਂ ਖੜਨ ਦੀ ਕੋਸ਼ਿਸ਼ ਕਰਦਾ ਹੈ, ਮੇਰਾ ਇਹ ਪਰਸਨਲ ਓਪੀਨੀਅਨ ਹੈ, ਪਲੀਜ਼ ਵੱਡੇ ਬੈਨਰਸ ਦੀ ਰੀ ਰਿਲੀਜ਼ਸ ਨਾ ਕਰੋ, ਕਿਉਂਕਿ ਇਫੈਕਟ ਪਏਗਾ। They are still growing and ਅਸੀਂ ਕੋਸ਼ਿਸ਼ ਕਰਾਂਗੇ, people like me, people like Malkeet ਜੀ, ਆਮ ਸ਼ੋਰ ਬਹੁਤ ਸਾਰੇ ਹੋਰ ਵੀ ਆਰਟਿਸਟ ਨੇ ਜੋ ਇਹਨਾਂ ਮਤਲਬ ਇਹਨਾਂ ਦੀ ਇੱਜ਼ਤ ਕਰਨਗੇ, ਕਰਦੇ ਨੇ ਐਂਡ ਹੋਰ ਵੀ ਕਰਨਗੇ, ਜਿਵੇਂ ਜਿਵੇਂ ਇਹ ਗਰੋ ਕਰਨਗੇ, ਜਿਵੇਂ ਜਿਵੇਂ ਇਹ ਸਿਕਸ ਈਚ ਵਰਗੀਆਂ ਮੂਵੀਜ਼ ਕਰਨਗੇ, ਹੋਰ ਬੈਚ ਦੋ ਹਜ਼ਾਰ ਤੇਰਾਂ ਦਾ ਪਾਰਟ ਟੂ ਬਣਾਉਣਗੇ, ਤੁਨਕਾ ਤੁਨਕਾ ਦਾ ਪਾਰਟ ਟੂ ਬਣਾਉਣਗੇ। ਪਰ ਬਣਾ ਤਾਂ ਹੀ ਸਕਦੇ ਨੇ ਜੇ ਆਪਾਂ ਇਹਨਾਂ ਦੇ ਨਾਲ ਖੜੀਏ। six each, ਤੁਨਕਾ ਤੁਨਕਾ, ਬੈਚ ਦੋ ਹਜ਼ਾਰ ਤੇਰਾਂ ਨੂੰ ਆਪਾਂ ਮੌਕਾ ਦਈਏ ਕਿ ਉਹ ਬਾਕਸ ਆਫਿਸ ਸਕਸੈਸ ਬਣ ਜਾਣ। ਆਮ ਸ਼ੋਰ ਸਾਰਿਆਂ ਨੂੰ ਮੂਵੀ ਬਹੁਤ ਪਸੰਦ ਆਈ ਹੈ। ਮੈਂ ਸਿਰਫ ਪ੍ਰੇ ਕਰਦੀ ਹਾਂ, ਹੋਪ ਕਰਦੀ ਹਾਂ ਐਂਡ ਰਿਕੁਐਸਟ ਕਰਦੀ ਹਾਂ ਕਿ ਇਸ ਮੂਵੀ ਨੂੰ ਬਾਕਸ ਆਫਿਸ ਸਕਸੈਸ ਬਣਾਇਆ ਜਾਏ। ਪਬਲਿਕ ਨੂੰ ਅਪੀਲ ਕਰਦੀ ਹਾਂ, ਮੀਡੀਆ ਨੂੰ ਅਪੀਲ ਕਰਦੀ ਹਾਂ, ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ ਤੁਹਾਨੂੰ ਮੂਵੀ ਵਧੀਆ ਲੱਗੀ then please don't wait ਕਿ O T T ਤੇ ਆ ਜਾਏਗੀ, ਆਪਾਂ ਦੇਖ ਲਵਾਂਗੇ। ਨਹੀਂ, O T T ਤੇ ਕੋਈ ਰਾਈਟਸ ਨਹੀਂ ਵੇਚੇ ਹੈਗੇ ਇਹਨਾਂ ਨੇ, O T T ਤੇ ਹਜੇ ਨਹੀਂ ਆਏਗੀ। So word of mouth please spread ਕਰਿਓ and I really, really hope, Hardeep and Garry, ਕਿ ਤੁਹਾਨੂੰ ਆਉਣ ਵਾਲੇ ਟਾਈਮ ਵਿੱਚ ਤੁਹਾਡੀ ਲੈਗ ਪੁਲਿੰਗ ਨਾ ਹੋਵੇ ਐਂਡ ਤੁਸੀਂ ਗਰੋ ਕਰੋ, ਤੁਸੀਂ ਗਰੋ ਕਰੋ ਐਂਡ ਤੁਹਾਨੂੰ ਸਪੋਰਟ ਮਿਲੇ। ਫਿਲਮ ਬਾਰੇ ਸਾਰਿਆਂ ਨੂੰ ਹੁਣ ਪਤਾ, ਜਿੰਨੇ ਵੀ ਇੱਥੇ ਲੋਕ ਨੇ ਉਹਨਾਂ ਨੇ ਦੇਖ ਲਿਆ ਆ। I just want ਕਿ ਨਵੇਂ ਲੋਕਾਂ ਨੂੰ, ਨਵੇਂ ਆਰਟਿਸਟ ਨੂੰ ਮੌਕਾ ਦਿੱਤਾ ਜਾਵੇ ਤੇ ਵਧੀਆ ਮੌਕਾ ਦਿੱਤਾ ਜਾਵੇ। Thank you. So six each ਚੌਦਾਂ ਮਾਰਚ ਨੂੰ ਰਿਲੀਜ਼ ਹੋ ਰਹੀ ਹੈ, ਪਲੀਜ਼ ਸਾਰੇ ਜਾ ਕੇ ਦੁਬਾਰਾ ਦੇਖਿਓ। Thank you.
ਆਇਆ ਸੁਣੀ ਹਰਦੀਪ, ਅਸ਼ਲੀਨ ਤੁਸੀਂ ਵਕੀਲ ਸਾਹਿਬ ਬਾਅਦ ਚ ਆਉਣਗੇ।
Hardeep ਜੀ ਨੂੰ, ਹਰਦੀਪ ਜੀ, ਹਰਦੀਪ ਜੀ। ਓਕੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨੇ ਮਿਹਨਤੀ ਹੋ, ਤੁਸੀਂ ਹਰ ਪ੍ਰੀਮੀਅਰ ਤੇ ਆਉਂਦੇ ਹੋ ਤੇ ਇੰਨੇ ਜਜ਼ਬੇ ਨਾਲ ਖੜੇ ਹੁੰਦੇ ਹੋ।
ਅਹ ਮੈਂ ਤੁਹਾਨੂੰ ਜ- ਅਹ ਸਿਰਫ ਦਿਲੋਂ ਕੁਝ ਕੁ ਸ਼ਬਦ ਹੀ ਕਹਿਣਾ ਚਾਹੁੰਦੀ ਹਾਂ ਤੁਹਾਡੇ ਥਰੂ ਸਾਰੀ ਆਡੀਅੰਸਸ ਨੂੰ। ਮੈਂ ਹਰਦੀਪ ਜੀ ਦੀ ਟੀਮ ਦੇ ਨਾਲ ਡੇ ਵਨ ਤੋਂ ਐਸੋਸੀਏਟਿਡ ਹਾਂ। ਸਰ ਦੀ ਪਹਿਲੀ ਫਿਲਮ ਤੁਨਕਾ ਤੁਨਕਾ ਸੀ, ਮੇਰੀ ਵੀ ਐਜ਼ ਅ ਲੀਡ ਪਹਿਲੀ ਫਿਲਮ ਤੁਨਕਾ ਤੁਨਕਾ ਸੀ ਤੇ ਉਦੋਂ ਮੈਨੂੰ ਕੁਝ ਵੀ ਨਹੀਂ ਪਤਾ ਹੁੰਦਾ ਸੀ ਤੇ ਪਰ ਮੈਂ ਇੰਨਾ ਕੁਝ ਇਹਨਾਂ ਤੋਂ ਸਿੱਖਿਆ ਆ। ਬੈਚ ਦੋ ਹਜ਼ਾਰ ਤੇਰਾਂ ਵੇਲੇ ਵੀ ਸਿਕਸ ਈਚ ਦੇ ਵਿੱਚ ਵੀ ਇਹਨਾਂ ਨੇ ਮੇਰਾ ਰਿਗਾਰਡ ਰੱਖਿਆ, ਮੈਨੂੰ ਇੱਕ ਅ, ਗਾਣੇ ਦੇ ਵਿੱਚ ਸਪੈਸ਼ਲ ਅਪੀਅਰੈਂਸ ਦਿੱਤੀ ਹੈ। ਮੈਨੂੰ ਐਦਾਂ ਫੀਲ ਹੋ ਰਿਹਾ ਜਿਵੇਂ ਮੇਰੀ ਆਪਦੀ ਫਿਲਮ ਹੋਵੇ। ਮੈਨੂੰ ਇੰਨਾ ਚਾਅ ਚੜਿਆ ਹੋਇਆ ਹੈਗਾ ਐਕਚੁਅਲੀ ਦੇ ਵਿੱਚ, ਕਿਉਂਕਿ ਮੈਂ ਇਹਨਾਂ ਦੀ ਮਿਹਨਤ ਤੋਂ ਇੰਨੀ ਕੁ ਜ਼ਿਆਦਾ ਰੂਬਰੂ ਹਾਂ। ਅ, ਮੇਰੇ ਫਾਦਰ ਵੀ ਅੱਜ ਕਹਿ ਰਹੇ ਸੀਗੇ, ਕਹਿੰਦੇ ਅ, ਮੈਨੂੰ ਇੰਨਾ ਪਤਾ ਵੀ ਇਹਨਾਂ ਦੀ ਫਿਲਮ ਦੇ ਵਿੱਚ ਸਟੋਰੀ ਬਹੁਤ ਵਧੀਆ ਹੋਣ ਵਾਲੀ ਹੈ, ਵੀ ਇਹਨਾਂ ਦੀ ਫਿਲਮ ਦੇਖ ਕੇ ਮੈਨੂੰ ਮਜ਼ਾ ਬਹੁਤ ਆਉਣ ਵਾਲਾ ਹੈਗਾ। ਤਾਂ ਮਤਲਬ ਤੁਸੀਂ ਇਹ ਦੇਖੋ ਕਿ ਅ, ਸਾਡੀ ਜਿਹੜੀ ਪੇਰੈਂਟਸ ਦੀ ਜਨਰੇਸ਼ਨ ਹੈ, ਉਹਨਾਂ ਨੂੰ ਵੀ ਇਸ ਚੀਜ਼ ਤੇ ਯਕੀਨ ਹੈ ਕਿ ਜੋ ਕੰਮ ਕਰਦੇ ਨੇ ਉਹ ਬਹੁਤ ਹੀ ਸੂਝਵਾਨ ਢੰਗ ਨਾਲ ਕਰਦੇ ਨੇ। ਤੇ ਸਿਕਸ ਈਚ ਦੇਖ ਕੇ ਤਾਂ ਮੈਂ ਮਤਲਬ ਮੈਂ ਅਬ ਮੇਰੀਆਂ ਜੋ ਇਹਨਾਂ ਤੋਂ ਐਕਸਪੈਕਟੇਸ਼ਨ ਸੀ, ਇਹਨਾਂ ਨੇ ਉਹਨੂੰ ਵੀ ਕ੍ਰਾਸ ਕਰ ਦਿੱਤਾ, to be very honest. And performances wise ਵੀ ਬਹੁਤ ਹੀ ਬਾਕਮਾਲ ਫਿਲਮ ਹੈ। ਮੈਂਡੀ ਮੈਮ ਨੇ ਇੰਨਾ ਸੋਹਣਾ ਪਰਫਾਰਮ ਕੀਤਾ, ਮੈਂ ਉੱਥੇ ਬੈਠੀ ਉਹਨਾਂ ਨੂੰ ਕਹਿ ਰਹੀ ਸੀ, this is one of your best performances so far.
ਕਰਵਾਇਆ ਕੀਤਾ ਕੀ ਮੈਂ?
Hardeep sir ਨੇ ਤਾਂ ਮਤਲਬ ਇਹਨਾਂ ਦਾ ਰੋਲ ਹੀ, it's not just ਕਿ ਐਕਟਰ ਤੱਕ ਲਿਮਿਟਿਡ ਹੈ, ਉਹ ਤਾਂ ਤੁਹਾਨੂੰ ਫਿਲਮ ਦੇਖ ਕੇ ਪੂਰਾ ਕ੍ਰੈਡਿਟ ਵੀ ਇਹਨਾਂ ਨੂੰ ਮਿਲਦਾ। ਐਂਡ ਅਮਨਿੰਦਰ, ਪਲੀਜ਼ ਤੁਸੀਂ ਸਾਹਮਣੇ ਆਇਓ। ਅ, ਅਮਨਿੰਦਰ ਥੀਏਟਰ ਦੇ ਸਟੂਡੈਂਟ ਨੇ ਤੇ ਇਹਨਾਂ ਨੇ ਮਨਪ੍ਰੀਤ ਦਾ, ਜਦੋਂ ਹੁਣ ਸਾਰੇ ਜਾਣੇ ਦੇਖਣਗੇ ਨਾ, ਮਨਪ੍ਰੀਤ ਸਭ ਦੇ ਜ਼ੁਬਾਨ ਦੇ ਉੱਤੇ ਆ ਜਾਣਾ ਤੇ ਇਹਨਾਂ ਨੇ ਇੰਨਾ ਸੋਹਣਾ ਰੋਲ ਪਲੇ ਕੀਤਾ ਹੈ, amazing, seriously, and kudos to everybody. ਬਹੁਤ ਸੋਹਣਾ ਕੰਮ ਕੀਤਾ। I just really hop ਕਿ ਤੁਹਾਨੂੰ ਆਡੀਅੰਸਸ ਤੋਂ ਤੁਹਾਡਾ ਬਣਦਾ ਪਿਆਰ ਜ਼ਰੂਰ ਮਿਲਣਾ ਚਾਹੀਦਾ। ਆਈ ਮਤਲਬ ਮੇਰੀ ਬਹੁਤ ਹੰਬਲ ਰਿਕੁਐਸਟ ਹੈ ਸਾਰਿਆਂ ਨੂੰ, ਸਿਕਸ ਈਚ ਨੂੰ ਸੀਰੀਅਸਲੀ ਉਹਦਾ ਬਣਦਾ ਪਿਆਰ ਮਿਲਣਾ ਚਾਹੀਦਾ। Thank you.
ਆਓ ਗਰੇਵਾਲ ਸਾਹਿਬ, ਆਜੋ। ਕੋਈ ਹੋਰ ਹੋਰ ਵੀ ਬੁਲਾਉਣੇ ਆ।
ਗੈਰੀ,
ਗੈਰੀ ਬਾਅਦ ਚ, ਗੈਰੀ ਗੈਰੀ ਬਾਅਦ ਚ।
ਨਹੀਂ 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 ਨਹੀਂ, ਇਹ ਹਮੇਸ਼ਾ ਨਾ
ਭਾਈ, ਇਹ ਅੱਜ ਜ਼ਰੂਰੀ ਹੈ ਬੋਲਣਾ, ਅੱਜ ਜ਼ਰੂਰੀ ਹੈ।
ਮੈਨੂੰ ਬੋਲਣ।
ਹੱਥ ਨਾਲ ਲਾਈ, ਹੱਥ ਨਾਲ ਨਹੀਂ, ਉਹ ਕੋਈ ਨਹੀਂ,
ਹਾਂ,
ਅੱਛਾ ਜੀ। ਅਹ ਚਲੋ ਪਹਿਲਾਂ ਤਾਂ ਸਾਰਿਆਂ ਦਾ thank you ਇੱਥੇ ਆਉਣ ਲਈ, ਹੈ ਨਾ ਜੀ। ਉੱਚੀ ਬੋਲਣਾ ਹੈ।
ਕੋਈ ਨਹੀਂ, ਕੋਈ
ਪਹਿਲਾਂ ਤਾਂ ਸਾਰਿਆਂ ਦਾ thank you ਇੱਥੇ ਆਉਣ ਦਾ, ਜਿੰਨੇ ਵੀ ਆਰਟਿਸਟ ਸਾਡੇ ਮੇਰੇ ਮੇਰੇ ਤੋਂ ਸੀਨੀਅਰ ਨੇ ਸਾਰੇ ਹੀ ਤਕਰੀਬਨ, ਤੇ ਸਭ ਨੂੰ ਵਧੀਆ ਲੱਗੀ, ਐਪਰੀਸ਼ੀਏਟ ਕਰ ਰਹੇ ਹਾਂ। ਮਤਲਬ ਵਧੀਆ ਵੀ ਲੱਗ ਰਿਹਾ, ਪਰ ਮੈਂ ਨਰਵਸ ਵੀ ਹਾਂ, ਕਿਉਂਕਿ ਹਜੇ ਚੌਦਾਂ ਤਰੀਕ ਨੂੰ ਜਦੋਂ ਬਾਕੀ ਦੇਖਣ ਜਾਣਗੇ ਫਿਲਮ, ਤੇ ਉਦੋਂ ਥੋੜਾ ਜਿਹਾ ਟੈਨਸ਼ਨ ਫਰੀ ਹੋਣਾ। ਬਾਕੀ ਤੁਸੀਂ ਬੋਲੋ ਜੀ।
ਇਹ ਨਰਵਸ ਵੀ ਨੇ, ਐਕਸਾਈਟਿਡ ਵੀ ਨੇ, ਸਭ ਦਾ ਸ਼ੁਕਰੀਆ ਅਦਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ।
ਬਸ ਹਾਂ, thank you, ਬਸ thank you ਸਾਰਿਆਂ ਦਾ ਕਿ ਤੁਸੀਂ ਸਾਰੇ ਪਹੁੰਚੇ।
Thank you.
ਤੇ ਇੱਕ ਇਹ ਆ ਵੀ ਵੱਧ ਤੋਂ ਵੱਧ ਤੁਸੀਂ ਅਹ, ਜਿਨ੍ਹਾਂ ਨੇ ਫਿਲਮ ਦੇਖੀ ਤੇ ਜਿਨ੍ਹਾਂ ਨੂੰ ਵਧੀਆ ਲੱਗੀ, ਮੀਡੀਆ ਚਲੋ ਤੁਸੀਂ ਇੱਕ ਆਪਣੀ ਡਿਊਟੀ ਨਿਭਾਉਣੀ ਆ, ਬਟ ਵੈਸੇ ਵੀ ਮੈਂ ਕਹਿੰਦਾ ਵੀ ਜੇ ਸੱਚੀ ਦਿਲੋਂ ਵਧੀਆ ਲੱਗੀ ਤਾਂ ਅੱਗੇ ਜ਼ਰੂਰ ਚਾਰ ਬੰਦਿਆਂ ਨੂੰ ਜ਼ਰੂਰ ਕਿਹੋ ਕਿ ਫਿਲਮ ਜ਼ਰੂਰ ਦੇਖਣ। Thank you.
ਸਾਰੇ ਆਏ ਸੱਜਣਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਮੇਰੀ ਇੱਕ ਹੀ ਬੇਨਤੀ ਹੈ ਕਿ ਆਪਾਂ ਇਹ ਦਿਨ ਫਿਲਮਾਂ ਦੇਖਦੇ ਹਾਂ ਤੇ ਉਹਨਾਂ ਨੂੰ ਨਿੰਦਦੇ ਵੀ ਹਾਂ, ਤੇ ਜੇ ਕੋਈ ਚੰਗੇ ਸਬਜੈਕਟ ਤੇ ਕੋਈ ਚੰਗੀ ਫਿਲਮ ਬਣੀ ਹੈ ਤਾਂ ਆਪਣੀ ਜ਼ਿੰਮੇਵਾਰੀ ਬਣਦੀ ਹੈ ਕਿ ਥੀਏਟਰ ਵਿੱਚ ਜਾ ਕੇ ਉਹਨੂੰ ਦੇਖੀਏ ਜ਼ਰੂਰ, ਤਾਂ ਕਿ ਅੱਗੇ ਇਦਾਂ ਦੀਆਂ ਹੋਰ ਫਿਲਮਾਂ ਬਣ ਸਕਣ। ਤੇ ਹਰਦੀਪ ਬਾਈ ਹੁਣੀ ਹਮੇਸ਼ਾ ਹੀ ਕੋਈ ਨਵਾਂ, ਕੋਈ ਡਿਫਰੈਂਟ ਸਬਜੈਕਟ ਲੈ ਕੇ ਆਉਂਦੇ ਆ, ਰੈਪੀਟੀਸ਼ਨ ਨਹੀਂ ਹੁੰਦੀ ਇਹਨਾਂ ਦੇ ਕੰਮ 'ਚ, ਤੇ ਕੰਮ ਕਰਕੇ ਵੀ ਇਹਨਾਂ ਨਾਲ ਬਹੁਤ ਵਧੀਆ ਲੱਗਿਆ। ਤੇ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਇਸ ਫਿਲਮ ਨੂੰ ਥੀਏਟਰ ਵਿੱਚ ਜਾ ਕੇ ਜ਼ਰੂਰ ਸਪੋਰਟ ਕਰੋ। Thank you.
Harsimran ਆਜੋ। ਹਰਸਿਮਰਨ ਨੂੰ ਆਪਾਂ ਸਾਰੇ ਜਾਣਦੇ ਹਾਂ। ਮੈਂ ਇੱਕ ਗੱਲ ਦੱਸਣ ਲੱਗਿਆ, ਕਹਿੰਦਾ ਮੈਂ ਹਰਦੀਪ ਨੂੰ ਪਰਸਨਲੀ ਨਹੀਂ ਸੀ ਜਾਣਦਾ, ਪਰ ਸਿਰਫ ਫਿਲਮਾਂ ਤੇ ਗੀਤਾਂ ਰਾਹੀਂ ਜਾਣਦਾ, ਤੇ ਮੈਨੂੰ ਲੱਗਿਆ ਕਿ ਉਹ ਵੱਖਰਾ ਕੰਮ ਕਰਦਾ, ਕਿ ਮੈਨੂੰ ਉਹਦੀ ਸਪੋਰਟ ਲਈ ਆਉਣਾ ਚਾਹੀਦਾ।
ਵਾਹ ਜੀ ਵਾਹ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਸੋ thank you ਭਈਆ।
ਕਹਿ ਦੋ ਦੋ ਸ਼ਬਦ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਹੀਂ, ਇਹ ਗੱਲ ਸੱਚੀ ਹੈ, Because personally ਕਦੇ ਇਹਨਾਂ ਇੰਟਰੈਕਸ਼ਨ ਹੋਈ ਨਹੀਂ ਕਦੇ, ਤੇ ਵੀਰ ਦਾ ਮੈਂ ਲਾਈਵ ਵੀ ਦੇਖੇ ਸੀਗੇ ਜੋ ਫਿਲਮ ਦੇ ਰਿਲੇਟਡ।
ਥੋੜਾ ਜਿਹਾ ਲਾਈਨਾਂ ਤੇ ਗਿਆ।
ਚਲੋ ਸੌ ਚੀਜ਼ਾਂ ਹੋ ਜਾਂਦੀਆਂ, ਕਹਿੰਦੇ ਹੁੰਦੇ ਆ ਕੰਮ ਵਿਗਾੜਨ ਵਾਲੇ ਨੇ ਵਿਗਾੜਨਾ ਹੁੰਦਾ, ਸਵਾਰਨ ਵਾਲੇ ਨੇ ਸਵਾਰਨਾ ਹੁੰਦਾ। ਸੋ ਮੈਂ ਆਪਣੇ ਵੱਲੋਂ ਕੋਸ਼ਿਸ਼ ਕੀਤੀ ਹੈ ਕਿ ਮੇਰੇ ਵੱਲੋਂ ਜਿੰਨੀ ਕੁ ਵੀ ਸਪੋਰਟ ਹੁੰਦੀ ਹੈ ਮੈਂ ਕੀਤੀ ਹੈ। ਬਾਕੀ ਮੈਂਡੀ ਸਾਡੀ ਦੋਸਤ ਹੈ, ਮੈਨੂੰ ਦੇਖ ਕੇ ਐਂ ਲੱਗ ਰਿਹਾ ਵੀ ਸਾਨੂੰ ਇੱਕ ਹੋਰ ਫਿਲਮ ਕਰਨੀ ਚਾਹੀਦੀ ਹੈ, because ਉਦੋਂ ਮੈਂਡੀ ਜੀ ਖਾਸੇ ਭਾਰੇ ਸੀਗੇ ਤੇ ਕਰਾਂਗੇ। ਹਾਂ ਹਾਂ ਦੱਸਦਾ।
Six each ਬਾਰੇ ਬੋਲੋ ਦੋ ਚਾਰ ਸ਼ਬਦ।
ਸੋ ਦੂਜੀ ਗੱਲ, ਸੀਰੀਅਸ ਮੁੱਦੇ ਤੇ ਫਿਲਮ ਬਣੀ ਹੈ। ਮੈਂ ਹਮੇਸ਼ਾ ਦੇਖਦਾ ਇੱਕ ਸੱਚ, ਹਾਂ ਤੁਹਾਡੇ ਸਾਰਿਆਂ ਨਾਲ ਗੱਲ ਇਹ ਵੀ ਜ਼ਰੂਰੀ ਹੈ ਕਿ ਜਦੋਂ ਆਪਾਂ ਐਡ ਵੀ ਤੁਸੀਂ ਸਾਰੇ ਜਿਹੜੇ ਜਰਨਲਿਸਟ ਆ, ਜਿੰਨੇ ਵੀ ਚੈਨਲ ਚੱਲਦੇ ਆ ਨਾ, ਕਿਉਂਕਿ ਨੌਲੇਜ ਤੋਂ ਬਿਨਾਂ ਕੰਮ ਗਲਤ ਹੋ ਜਾਂਦੇ ਆ, ਕੋਈ ਬਾਹਰ ਚੱਲ ਜਾਂਦਾ, ਕੋਈ ਡੌਂਕੀ 'ਚ ਫਸ ਜਾਂਦਾ, ਕੋਈ ਕਿਵੇਂ। ਇਹ ਆਪਣਾ ਸਾਰਿਆਂ ਦਾ ਫਰਜ਼ ਹੈ, ਇਕੱਲੇ ਫਿਲਮਾਂ ਵਾਲਿਆਂ ਦਾ ਜਾਂ ਇਕੱਲੇ ਲੀਡਰਾਂ ਦਾ ਨਹੀਂ ਇਹ ਰਿਸਪੌਂਸਿਬਿਲਿਟੀ ਬਣਦੀ। ਚੈਨਲ ਵਾਲੇ ਵੀ ਉਹਨੂੰ ਪ੍ਰੋਪਰ ਬੰਦੇ ਦੀ ਐਡ ਹੀ ਚਲਾਇਆ ਕਰੋ, ਕਿਉਂਕਿ ਮੈਂ ਬਹੁਤ ਸਾਰੀਆਂ ਐਡਾਂ ਦੇਖਦਾ ਹੁੰਦਾ ਕਿ ਸਾਈਪਰਸ ਜਾਓ, ਵੀਜ਼ਾ ਫੀਸ ਬਾਅਦ, ਸਾਈਪਰਸ 'ਚ ਕੀ ਆ, ਨਥਿੰਗ। ਸੋ ਉਹਨਾਂ ਨੂੰ ਨੌਲੇਜ ਵੀ ਦਿਆ ਕਰੋ ਉਨੀ ਪ੍ਰੋਪਰ। ਐਵੇਂ ਜਿਵੇਂ ਜੇ ਕੈਨੇਡਾ ਕਿਸੇ ਨੇ ਜਾਣਾ ਜਾਂ ਅਮਰੀਕਾ ਜਾਣਾ, ਉਹਨੂੰ ਪ੍ਰੋਪਰ ਨੌਲੇਜ ਹੋਣੀ ਚਾਹੀਦੀ ਹੈ। ਸੋ ਉਸੇ ਬੰਦੇ ਦੀ ਸਪੋਰਟ ਕਰਿਆ ਕਰੋ, ਇਹ ਮੇਰੇ ਵੱਲੋਂ ਬੇਨਤੀ ਹੈ। ਦੂਜੀ ਗੱਲ, ਸਿਕਸ ਈਚ ਬਹੁਤ ਸੋਹਣਾ ਮੈਸੇਜ ਹੈ ਫਿਲਮ ਦੇ ਵਿੱਚ। ਸੋ ਬਾਕਮਾਲ ਕੰਮ ਕੀਤਾ ਹਰਦੀਪ ਵੀਰ ਨੇ, ਇਹਨਾਂ ਨੇ ਪਹਿਲਾਂ ਵੀ ਬਹੁਤ ਸੋਹਣਾ ਕੰਮ ਕੀਤਾ। Mandy obviously she is always awesome, ਤੇ ਸਾਰੀ ਟੀਮ, ਗੈਰੀ ਵੀਰ ਆਪਦੀ ਨੇ ਬਹੁਤ ਸੋਹਣਾ ਕੰਮ ਕੀਤਾ, ਤੋਤੀ ਬਾਈ ਸਾਡਾ। ਤੇ ਮੇਰੇ ਵੱਲੋਂ ਤਾਂ ਵਧਾਈ ਵੀ ਆ, ਤੇ ਮੇਰੇ ਵੱਲੋਂ ਸਾਰਿਆਂ ਨੂੰ ਰਿਕੁਐਸਟ ਹੈ ਕਿ ਵਧੀਆ ਚੀਜ਼ ਨੂੰ ਪ੍ਰਮੋਟ ਕਰਿਆ ਕਰੀਏ ਆਪਾਂ, ਕਿਉਂਕਿ ਅੱਜ ਕੱਲ੍ਹ ਜੇ ਕੁਝ ਨੈਗੇਟਿਵ ਬੋਲ ਦਈਏ ਤਾਂ ਉਹ ਤਾਂ ਲਾਲਾ ਲਾਲਾ ਕਰਕੇ ਸਾਰੇ ਚੱਕ ਲੈਂਦੇ ਆ। ਸੋ ਇਹ ਇੰਨਾ ਕੁ ਫਰਜ਼ ਆਪਣਾ ਨਿਭਾਈਏ ਸਾਰੇ ਜਣੇ। ਬਹੁਤ ਸਾਰਾ ਪਿਆਰ ਸਤਿਕਾਰ ਹਸੀਨ, ਇਹਨਾਂ ਨੇ ਬਹੁਤ ਸੋਹਣਾ ਕੰਮ ਕੀਤਾ ਜੀ। ਤੇ ਰੌਣੀ ਭਾਜੀ ਸਾਡੇ ਵੱਡੇ ਵੀਰ, ਇਹਨਾਂ ਤੇ ਸਾਨੂੰ ਮਾਣ ਆ ਸਾਰਿਆਂ ਤੇ। ਤੇ ਮੈਂ ਪਹਿਲੀ ਵਾਰ ਇਹ ਕਹਿਣਾ ਵੀ ਬਿਨਾਂ ਜਾਣ ਪਛਾਣ ਦੇ ਵੀ, ਪਰ ਸੇਮ ਇੰਡਸਟਰੀ ਦੇ ਆ, ਆਪਾਂ ਨੂੰ ਇੱਕ ਦੂਜੇ ਦੀ ਬਾਂਹ ਜ਼ਰੂਰ ਫੜਨੀ ਚਾਹੀਦੀ ਹੈ। ਸੋ ਬਹੁਤ ਸਾਰਾ ਪਿਆਰ ਤੇ ਸਤਿਕਾਰ, thank you.
Jasmine, Jasmine
ਕਿਹੜੇ ਪਾਸੇ ਆਵਾਂ ਮੈਂ?
ਆ ਜਾ, ਆ ਜਾ।
ਅਹ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਆਪਣੀ ਟੀਮ ਦਾ। ਮੈਂ ਇੱਕ ਗੱਲ ਇਹ ਕਹਿਣੀ ਚਾਹਣਾ ਕਿ ਜੇਕਰ ਸਿਨੇਮਾ ਦੇ ਵਿੱਚ ਬਾਈ ਹਰਦੀਪ ਵਰਗੇ, ਬਾਈ ਗੈਰੀ ਵਰਗੇ ਫਿਲਮ ਮੇਕਰ ਹੋਣਗੇ ਤੇ ਸਾਡੀ ਆਮ ਜ਼ਿੰਦਗੀ ਦੇ ਵਿੱਚ ਸਮਰੱਥ ਸਿੰਘ ਵਰਗੇ ਵਕੀਲ ਹੋਣਗੇ, ਤਾਂ ਇਨਸਾਫ ਵੱਟ ਤੇ ਪਿਆ। six each basically six each ਨਹੀਂ ਗੀ, ਦਸ ਈਚ ਆ। ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ।
ਹਾਂਜੀ, ਮੈਂ ਤਾਂ ਜੀ ਦੇਖੋ ਪ੍ਰੀਮੀਅਰ ਬਹੁਤ ਦੇਖੀਦੇ ਨੇ ਤੇ ਬੋਲਣਾ ਵੀ ਪੈਂਦਾ ਹੁੰਦਾ ਕਿ ਹਨਾ ਵੀ ਫਿਲਮ ਠੀਕ ਲੱਗੀ, ਪਰ ਇਹ ਪਹਿਲੀ ਫਿਲਮ ਆ ਇੰਨੀ ਦੇਰ ਬਾਅਦ ਜਿਹੜੀ ਮੈਂ ਦਿਲੋਂ ਕਹਿ ਰਿਹਾ ਇੰਨੀ ਘੈਂਟ ਫਿਲਮ ਆ, ਇੰਨੀ ਘੈਂਟ ਫਿਲਮ ਆ। ਪ੍ਰੀ- ਅ- ਉਹਦਾ ਟੀਜ਼ਰ ਦਿਖਾਇਆ ਸੀ ਭਾਜੀ ਨੇ, ਦੇਖ ਕੇ ਸਵਾਦ ਆ ਗਿਆ ਸੀ। ਪੂਰੀ ਐਕਸਪੈਕਟੇਸ਼ਨ ਦੇ ਨਾਲ ਆਇਆ ਸੀ ਇਹ ਘੈਂਟ ਫਿਲਮ ਹੋਊਗੀ ਔਰ ਓਨੀ ਘੈਂਟ ਲੱਗੀ। ਬਈ ਇਹ ਤਾਂ ਇਹ ਫਿਲਮ ਬਲੌਕਬਸਟਰ ਹੋਣੀ ਚਾਹੀਦੀ ਆ। ਸੱਚੀ ਦੇਖ ਕੇ ਇੰਨਾ ਇਨਸਪਾਇਰ ਹੋਇਆ, ਇੰਨਾ ਇਨਸਪਾਇਰ ਹੋਇਆ, ਮੇਰਾ ਜੀ ਕਰਦਾ ਇਹ ਜੀ ਫਿਲਮ ਬਣਾਵੇ। ਇੰਨੀ ਘੈਂਟ ਫਿਲਮ ਬਣਾਈ ਆ ਔਰ thank you so much ਭਾਜੀ, thank you so much ਇੰਨੀ ਘੈਂਟ ਫਿਲਮ ਬਣਾਉਣ ਲਈ। ਔਰ ਸੱਚੀ ਇਹ ਫਿਲਮ ਬਲੌਕਬਸਟਰ ਹੋਣੀ ਚਾਹੀਦੀ ਆ। ਮੈਨੂੰ ਤੁਹਾਨੂੰ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਇਹੋ ਜਿਹੇ ਸਿਨੇਮੇ ਦਾ, ਕਿਉਂ ਕਰਕੇ ਇਹੋ ਜਿਹਾ ਸਿਨੇਮਾ ਰੋਜ਼ ਬਣਦਾ ਨਹੀਂ ਹੈ। ਇੰਨਾ ਇੰਨੀ ਘੈਂਟ film right till the last minute film ਨੇ ਬੰਨ੍ਹ ਕੇ ਰੱਖਿਆ ਔਰ ਫਿਲਮ ਟੀਚ ਕਰਦੀ ਹੈ ਬਿਨਾਂ ਪ੍ਰੀਚ ਕਰੇ, ਪੂਰਾ ਐਂਟਰਟੇਨ ਵੀ ਕਰਦੀ ਹੈ ਔਰ ਸਾਨੂੰ ਸਿਖਾਉਂਦੀ ਵੀ ਹੈ। It's a great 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 film. ਮੈਂ ਕਹਿੰਦਾ ਦਸ ਚੋਂ ਇਹਨੂੰ ਪੰਦਰਾਂ ਨੰਬਰ ਦੇਣੇ ਚਾਹੀਦੇ ਨੇ, ਇੰਨੀ ਘੈਂਟ ਫਿਲਮ, ਕਲਾਸ, ਮਾਈਂਡ ਬਲੋਇੰਗ। ਆਓ ਜੀ, ਆਇਆ ਕਹਿਣ ਦਾ ਗੁੱਡ। It's up to
I think ਸਾਰਿਆਂ ਨੇ ਇੰਨਾ ਬੋਲ ਲਿਆ, ਮੈਂ ਕੀ ਕਵਾਂ। ਮੈਂ ਨਾ ਜਦੋਂ ਇੱਕ ਗੱਲ ਤੁਹਾਡੇ ਨਾਲ ਸ਼ੇਅਰ ਕਰਾਂਗੀ, ਪਹਿਲਾਂ ਇਹ ਹੋ ਲੈਣ ਦਿਓ, ਇੱਕ ਇੱਕ ਕਰਕੇ ਸਾਰੇ ਡਿੱਗ ਡਿੱਗ ਜਾਣ, ਫਿਰ ਆਪਾਂ ਕਰਦੇ ਹਾਂ।
ਡਿੱਗ ਜਾਣੇ ਸਾਰੇ, ਡਿੱਗ ਜਾਣੇ ਆ। ਇਹ ਤੋਂ ਆਡੀਓ ਲੈ ਲਿਆ, ਚਲੋ।
ਤੇ ਮੈਂ ਇੱਕ ਗੱਲ ਕਵਾਂਗੀ, ਜਦੋਂ ਮੈਂ ਸ਼ੁਰੂਆਤ ਕਰ ਰਹੀ ਸੀ ਇਸ ਪੰਜਾਬੀ ਇੰਡਸਟਰੀ ਚ ਆਉਣ ਦੀ, ਤਾਂ ਮੈਂ ਕਮੈਂਟਸ ਦੇਖਦੀ ਸੀ, ਲੋਕੀ ਇਵਨ ਮੇਰੇ ਘਰੇ ਵੀ ਇਹ ਕਹਿੰਦੇ ਸੀ ਕਿ ਕਾਮੇਡੀ ਤੋਂ ਬਿਨਾਂ ਕੁਝ ਨਹੀਂ ਬਣਦਾ, ਕੀ ਬਣੂਗਾ, ਕੀ ਬਣੂਗਾ। ਮੈਂ ਕਾਮੇਡੀ ਨੂੰ ਡੀਗ੍ਰੇਡ ਨਹੀਂ ਕਰ ਰਹੀ, ਪਰ ਸਾਨੂੰ ਇਹ ਹੁੰਦਾ ਸੀ ਕਿ ਅੱਛਾ ਸੇਫ ਰਸਤਾ ਹੈ ਕਿ ਜਾਓ ਤੇ ਕਾਮੇਡੀ ਫਿਲਮ ਜਾ ਕੇ ਕਰ ਲਓ ਤੇ ਤੁਸੀਂ ਆਡੀਅੰਸ ਨਾਲ ਬਣ ਲਓਗੇ। ਬਟ ਜਦੋਂ ਮੈਂ ਇੱਥੇ ਆਈ, ਮੈਂ ਪ੍ਰੋਡਿਊਸਰਸ ਨਾਲ ਵੀ ਗੱਲ ਕੀਤੀ ਕਿ ਆਪਾਂ ਕਿਉਂ ਨਹੀਂ ਕੁਝ ਨਵਾਂ ਕਰਦੇ। ਉਹਨਾਂ ਦਾ ਇੱਕੋ ਹੀ ਇੱਕ ਕਾਰਨ ਸੀਗਾ ਕਿ ਰੈਵਨਿਊ ਨਹੀਂ ਜਨਰੇਟ ਹੁੰਦਾ, ਲੋਕੀ ਦੇਖਣ ਨਹੀਂ ਆਉਂਦੇ। ਤੇ ਲੋਕੀ ਬੜੇ ਆਸਾਨ ਤਰੀਕੇ ਨਾਲ ਕਹਿ ਦਿੰਦੇ ਆ ਕਿ ਸਾਨੂੰ ਤੁਸੀਂ ਕੋਈ ਡਿਫਰੈਂਟ ਨਹੀਂ ਦਿਖਾ ਰਹੇ, ਤੁਸੀਂ ਆਪ ਨਹੀਂ ਜਾਂਦੇ ਦੇਖਣ। ਤੇ ਜੇ ਇਹ ਫਿਲਮ ਤੁਸੀਂ ਮਿਸ ਕੀਤੀ, ਤੁਸੀਂ ਕਲਾਸਿਕ ਫਿਲਮ ਮਿਸ ਕਰ ਰਹੇ ਹੋ। ਇਹ ਮੈਂ ਸਿਰਫ ਤਾਰੀਫ ਕਰਨ ਲਈ ਨਹੀਂ ਕਹਿ ਰਹੀ ਹਾਂ। ਪ੍ਰੀਮੀਅਰਸ ਤੇ ਜਾਂਦੇ ਆ, ਵਧੀਆ ਵਧੀਆ ਬੋਲਣਾ ਹੁੰਦਾ ਹੈ, ਬਟ ਅੱਜ ਦਿਲੋਂ ਨਿਕਲ ਰਹੀ ਹੈ ਗੱਲ। So kudos to first the producer ਕਿ ਤੁਸੀਂ ਐਕਚੁਅਲੀ ਇਹ ਕਨਸੈਪਟ ਨੂੰ ਲੈ ਕੇ ਆ ਰਹੇ ਹੋ ਬਿਨਾਂ ਇਹ ਸੋਚੇ ਕਿ ਰੈਵਨਿਊ ਕਿੱਥੋਂ ਆਏਗਾ, ਕਿੱਥੋਂ ਨਹੀਂ। ਇਹ ਜਿਗਰਾ ਹੁੰਦਾ ਹੈ।
ਤੇ ਆਡੀਅੰਸ ਲਈ ਕੁਝ ਕਰਨ ਦੀ ਚਾਹ ਹੁੰਦੀ ਹੈ। ਇਹ ਆਪ ਦੇ ਐਕਟਿੰਗ ਜਾਂ ਆਪ ਦੇ ਫਿਲਮ ਮੇਕਿੰਗ ਲਈ, ਇਹ ਆਪ ਦੇ ਕਰਾਫਟ ਲਈ ਇਸ਼ਕ ਹੁੰਦਾ ਹੈ। ਤੇ ਇਹੋ ਜਿਹੀ ਫਿਲਮ ਨੂੰ ਪਲੀਜ਼ ਸਪੋਰਟ ਕਰੋ। ਮੈਂ ਤਾਂ ਚਾਹੁੰਦੀ ਹਾਂ ਕਿ ਮੇਰੇ ਅ, ਪੱਖ 'ਚ ਇਹੋ ਜਿਹੀ ਕੋਈ ਫਿਲਮ ਆਵੇ ਅੱਗੇ, and it's a blessing to the Punjabi industry. ਇਸ ਫਿਲਮ ਨਾਲ ਮੈਨੂੰ ਪੱਕਾ ਯਕੀਨ ਆ ਕਿ ਪੰਜਾਬੀ ਇੰਡਸਟਰੀ ਦੀ ਗੱਲ ਹਰ ਜਗ੍ਹਾ ਹੋਊਗੀ, ਬਾਲੀਵੁੱਡ 'ਚ ਵੀ ਹੋਊਗੀ, ਕੰਪੈਰੀਜ਼ਨਸ ਵੀ ਹੋਣਗੇ। ਤਾਂ ਕਰਕੇ ਮੈਂ ਕਹਿ ਰਹੀ ਹਾਂ, ਪਲੀਜ਼ ਇਸ ਫਿਲਮ ਨੂੰ ਸਪੋਰਟ ਕਰੋ। Mandy has done a great job, sir has done a great job. ਸਾਰੇ ਕਿਰਦਾਰ ਬਾ ਕਮਾਲ। ਮਤਲਬ ਮੈਂ ਮੈਨੂੰ ਹਲੇ ਤੱਕ ਇੱਕ ਇੱਕ ਡਾਇਲੌਗ ਯਾਦ ਆ। ਮੈਂ ਹੁਣੇ ਬਸ ਪ੍ਰੀਮੀਅਰ ਤੋਂ ਬਾਹਰ ਨਿਕਲੀ ਹਾਂ। It is amazing. Please support ਕਰੋ ਤਾਂ ਕਿ ਅਸੀਂ ਇਹ ਇਹ ਸਿਨੇਮਾ ਬਣਾ ਸਕੀਏ। ਇਹਨੂੰ ਕਹਿੰਦੇ ਆ ਸਿਨੇਮਾ। ਸੋ ਪਲੀਜ਼, ਮੈਂ ਹੋਰ ਕੁਝ ਨਹੀਂ ਕਹਿ ਸਕਦੀ, ਮੈਂ ਪਲੀਜ਼ ਹੀ ਕਹਿ ਰਹੀ ਹਾਂ ਕਿਉਂਕਿ ਮੈਂ ਐਕਟਰ ਹਾਂ, ਮੈਨੂੰ ਨਾ ਇਹ ਦਰਦ ਪਤਾ ਹੈ। ਤੁਸੀਂ ਜਾਂਦੇ ਨਹੀਂ ਹੋ ਇਹੋ ਜਿਹੀ ਫਿਲਮਾਂ ਦੇਖਣ। ਤੁਸੀਂ ਕਨਸੈਪਟਸ ਨੂੰ ਥੋੜਾ ਜਿਹਾ ਥੋੜਾ ਜਿਹਾ ਉਹਨੂੰ ਇੰਪੋਰਟੈਂਸ ਦਿਓ। ਅਸੀਂ ਦੇਖੋ ਤੁਹਾਡੇ ਲਈ ਕੀ ਕੁਝ ਲੈ ਕੇ ਆ ਸਕਦੇ ਹਾਂ, ਇਹੋ ਜਿਹੀ ਫਿਲਮ ਲੈ ਕੇ ਆ ਸਕਦੇ ਹਾਂ ਅਸੀਂ। Six Each is an amazing film. Thank you ਕਿ ਤੁਸੀਂ ਲੈ ਕੇ ਆਏ ਐਂਡ ਵੰਡਰਫੁਲ ਪ੍ਰੀਮੀਅਰ। ਅੱਜ ਦਾ ਦਿਨ ਸਫਲ ਆਏ ਦੇਖ ਕੇ। Thank you.
Sargi Sargi.
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤਾਂ ਸਾਰੀ ਟੀਮ ਨੂੰ ਮੇਰੇ ਵੱਲੋਂ ਮੁਬਾਰਕਾਂ। ਜਿੰਨੇ ਵੀ ਛੋਟੇ ਕਰੈਕਟਰ ਤੋਂ ਲੈ ਕੇ ਵੱਡੇ ਕਰੈਕਟਰ ਆ, ਸਭ ਨੇ ਬਖੂਬੀ ਕੰਮ ਕੀਤਾ ਆਪਣਾ। ਆਪਾਂ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਇੰਨਾ ਕਨੈਕਟ ਹੁੰਦੇ ਆ ਫਿਲਮ ਦੇ ਨਾਲ, ਹਰ ਇੱਕ ਕਰੈਕਟਰ ਨੇ ਆਪਣੇ ਆਪ ਨਾਲ ਆਪਾਂ ਨੂੰ ਕਨੈਕਟ ਕੀਤਾ ਹੈ। ਸੋ ਬਹੁਤ ਹੀ ਅਮ, ਸਾਰੀ ਟੀਮ ਵਧਾਈ ਦਾ ਪਾਤਰ ਹੈ ਇਸ ਲਈ, ਕਿਉਂਕਿ ਇਹੋ ਜਿਹਾ ਸਿਨੇਮਾ, ਇਹੋ ਜਿਹੇ ਵਿਸ਼ੇ ਹਰ ਵਾਰ ਜਾਂ ਹਰ ਫਿਲਮ ਦੇ ਵਿੱਚ ਆਪਾਂ ਨੂੰ ਨਹੀਂ ਮਿਲਦੇ। ਬਹੁਤ ਘੱਟ ਹੁੰਦਾ ਕਿ ਇਹੋ ਜਿਹੇ ਵਿਸ਼ੇ ਤੇ ਗੱਲ ਕੀਤੀ ਜਾਂਦੀ ਹੈ। ਸੋ ਬੜੀ ਖੁਸ਼ੀ ਹੋਈ ਕਿ ਇਹੋ ਜਿਹੇ ਕਨਸੈਪਟ ਨੂੰ ਅੱਗੇ ਲੈ ਕੇ ਆਂਦਾ ਤੇ ਕੁੜੀਆਂ ਤੇ ਮੁੰਡਿਆਂ ਦੀ ਬਰਾਬਰੀ ਦੀ ਗੱਲ ਕੀਤੀ ਆ। ਸੋ ਸਾਰੀ ਟੀਮ ਨੂੰ ਮੁਬਾਰਕਾਂ, ਕਿਉਂਕਿ ਇੱਕ ਚੰਗਾ ਸਿਨੇਮਾ ਚੰਗਾ ਸਿਨੇਮਾ ਹੀ ਹੁੰਦਾ ਹੈ ਜਿਹੜਾ ਸਮਾਜ ਦੇ ਵਿੱਚ ਬਦ- ਵਿੱਚ ਬਦਲਾਅ ਲੈ ਕੇ ਆਉਂਦਾ ਹੈ। ਸੋ ਇਹ ਬਦਲਾਅ ਆਏਗਾ। ਸੋ ਮੈਨੂੰ ਉਮੀਦ ਆ ਕਿ ਜਿੰਨੇ ਵੀ ਦਰਸ਼ਕ ਜਾਂ ਇਹਦਾ ਟ੍ਰੇਲਰ ਦੇਖ ਰਹੇ ਆ, ਸਾਰੇ ਜਾਣੇ ਜ਼ਰੂਰ ਦੇਖਣ ਆਉਣਗੇ, ਕਿਉਂਕਿ ਇਹ ਬਹੁਤ ਸੋਹਣਾ ਸਿਨੇਮਾ ਹੈ ਤੇ ਇਹਨੂੰ ਸਪੋਰਟ ਕਰਨ ਦੀ ਬਹੁਤ ਲੋੜ ਹੈ। ਜ਼ਰੂਰ ਜਾਇਓ। Thank you.
ਬੱਚਾ, ਤੁਹਾਨੂੰ ਕੁਝ ਬੋਲਣਾ?
ਮੈਂ ਬੋਲਦਾ ਜੀ। ਅ, ਅਸੀਂ ਬਾਲੀਵੁੱਡ ਨੂੰ ਬਹੁਤ ਸਮੇਂ ਤੋਂ ਟੱਕਰ ਦਿੰਦੇ ਆ ਰਹੇ ਹਾਂ। ਬਾਲੀਵੁੱਡ ਆਪਾਂ ਵੀ ਦੇਖ ਰਹੇ ਹਾਂ ਕਿ ਹੁਣ ਦੇਖ ਕੇ ਹਿੰਦੀ ਫਿਲਮਾਂ ਖੁਸ਼ ਨਹੀਂ ਲੋਕ। ਸਾਡੀ ਆਡੀਅੰਸ ਪੰਜਾਬੀ ਸਿਨੇਮੇ ਦੀ ਬਹੁਤ ਵੱਧ ਰਹੀ ਆ, ਪਰ ਇੱਕ ਗਿਲਾ ਸੀ, ਇੱਕ ਸ਼ਿਕਵਾ ਸੀ ਕਿ ਅਸੀਂ ਅ, ਚੰਗਾ ਕੰਟੈਂਟ ਨਹੀਂ ਲੈ ਕੇ ਆਉਂਦੇ, ਸਿਰਫ ਉਹੀ ਸੌ ਪੰਜਾਹ ਚਿਹਰੇ, ਉਹੀ ਕਮੇਡੀ, ਉਹੀ ਚੀਜ਼ਾਂ ਨੂੰ ਅਸੀਂ ਅ, ਲੈ ਕੇ ਆ ਰਹੇ ਹਾਂ ਸਿਨੇਮਿਆਂ ਦੇ ਵਿੱਚ। ਪਹਿਲੀ ਵਾਰ ਇੱਕ ਸਿਨੇਮਾ ਬਦਲ ਰਿਹਾ ਔਰ ਸਾਊਥ ਨੂੰ ਟੱਕਰ ਦੇਣ ਲਈ ਤਿਆਰ ਹੋ ਰਿਹਾ ਸਿਨੇਮਾ। ਪਰ ਸਾਡਾ ਫਰਜ਼ ਬਣਦਾ ਅਸੀਂ ਸਾਊਥ ਦੀ ਆਡੀਅੰਸ ਵਾਂਗੂ, ਜਿਵੇਂ ਉੱਥੇ ਦੀ ਆਡੀਅੰਸ ਆ ਉਹ ਸਿਨੇਮੇ ਦਾ ਸਾਥ ਦਿੰਦੀ ਆ, ਆਪਣੇ ਕਲਾਕਾਰਾਂ ਦਾ ਸਾਥ ਦਿੰਦੀ ਆ, ਆਪਣੀਆਂ ਟੀਮਾਂ ਨੂੰ ਸਪੋਰਟ ਕਰਦੀ ਆ, ਸਾਡੀ ਵੀ ਬੇਨਤੀ ਆ ਮੇਰੀ ਖਾਸ ਕਰਕੇ ਕਿ ਸਾਡੀ ਆਡੀਅੰਸ ਨੂੰ, ਪੰਜਾਬੀ ਆਡੀਅੰਸ ਨੂੰ, ਜਿਹੜੀ ਕਿ ਪੂਰੀ ਦੁਨੀਆ 'ਚ ਫੈਲ ਚੁੱਕੀ ਆ ਔਰ ਪਾਕਿਸਤਾਨ ਦੇ ਮੁਲਕ ਦੇ ਵਿੱਚ ਸੋਲਾਂ ਕਰੋੜ ਆਬਾਦੀ ਆ ਸਾਡੀ ਪੰਜਾਬੀ ਸਿਨੇਮੇ ਦੀ, ਐਵੇਂ ਹੀ ਸਾਡੀ ਜਿਹੜੀ ਬਾਹਰਲੀਆਂ ਕੰਟਰੀਆਂ ਦੇ ਵਿੱਚ ਆ ਸਾਡੀ ਗਰੋਥ ਬਹੁਤ ਆ। ਜੇ ਚੰਗਾ ਸਿਨੇਮਾ ਦੇਖਣਾ ਤਾਂ ਸਿਕਸ ਈਚ ਦੇਖੋ। ਤੁਹਾਡੇ ਬੱਚਿਆਂ ਨੂੰ ਜਿਹੜਾ ਉਹ ਖੜਕਾ ਦੜਕਾ, ਉਹ ਮਾਰ ਕੁੱਟ, ਉਹ ਲੜਾਈ ਝਗੜੇ ਤੋਂ ਪਰੇ ਕਰੂਗਾ। ਇੱਕ ਚੰਗਾ ਸਿਨੇਮਾ ਤੁਹਾਨੂੰ ਦੇਖਣ ਨੂੰ ਮਿਲੂਗਾ। ਮੇਰੀ ਬੇਨਤੀ ਆ ਸਾਰਿਆਂ ਨੂੰ, ਇੱਕ ਚੰਗੇ ਸਿਨੇਮੇ ਵਾਸਤੇ ਤੁਸੀਂ ਸਿਕਸ ਈਚ ਨੂੰ ਜ਼ਰੂਰ ਦੇਖਿਓ, ਸਪੋਰਟ ਕਰਿਓ। ਔਰ ਤੁਹਾਡਾ ਫਰਜ਼ ਬਣਦਾ ਕਿ ਜੇ ਅਗਰ ਚੰਗਾ ਸਿਨੇਮਾ ਤੁਸੀਂ ਚਾਹੁੰਦੇ ਹੋ ਤਾਂ ਸਿਕਸ ਈਚ ਬਾਕਸ ਆਫਿਸ ਦੇ ਉੱਤੇ ਹਿੱਟ ਹੋਣੀ ਚਾਹੀਦੀ ਆ, ਬਲੌਕਬਸਟਰ ਫਿਲਮ ਹੋਣੀ ਚਾਹੀਦੀ ਆ, ਜਿਵੇਂ ਸਮੀਪ ਕੰਗ ਵੀਰ ਜੀ ਨੇ ਕਿਹਾ, ਕਿਉਂਕਿ ਇਹਨਾਂ ਦੀਆਂ ਫਿਲਮਾਂ ਅਸੀਂ ਦੇਖਦੇ ਹਾਂ, ਪਸੰਦ ਕਰਦੇ ਹਾਂ। ਜੇ ਇਹਨਾਂ ਨੂੰ ਫਿਲਮ ਪ੍ਰਭਾਵਿਤ ਕੀਤੀ ਆ, ਬਾਕੀ ਲੋਕਾਂ ਨੂੰ ਪ੍ਰਭਾਵਿਤ ਕੀਤੀ ਆ, ਇਹਦਾ ਮਤਲਬ ਸਿਕਸ ਈਚ ਨੇ ਵਾਕਈ ਆਪਣਾ ਕਮਾਲ ਦਿਖਾਇਆ। ਮੇਕਿੰਗ ਵੱਲੋਂ, ਲਿਖਤ ਤੌਰ ਵੱਲੋਂ, ਐਕਟਰਾਂ ਵੱਲੋਂ ਕਿਸੇ ਗੱਲੋਂ ਵੀ ਕੋਈ ਕਮੀ ਨਹੀਂ ਛੱਡੀ ਗਈ। ਬਸ ਫਰਕ ਜੇ ਇੰਨਾ ਕਿਹਾ ਕਿ ਉਹ ਪੰਜ ਪੰਜ ਕਰੋੜ ਦਸ ਦਸ ਕਰੋੜ ਵਾਲੇ ਆਰਟਿਸਟ ਤੁਹਾਨੂੰ ਇਸ ਫਿਲਮ 'ਚ ਨਹੀਂ ਮਿਲਣੇ, ਪਰ ਇੱਕ ਚੰਗਾ ਕੰਟੈਂਟ ਜ਼ਰੂਰ ਮਿਲੂਗਾ। ਧੰਨਵਾਦ ਜੀ।
सबसे पहले मैं आप सबको thank you बोलना चाहती हूँ ये फिल्म देखने के लिए और इस फिल्म को ज्वाइन करने के लिए। ये फिल्म चौदह मार्च को रिलीज़ हो रही है और बहुत अच्छी रियल बेस्ड रियल कंटेंट पे बेस्ड है। बहुत अच्छी फिल्म थी और ये बहुत ज़्यादा बहुत बहुत अच्छी फिल्म थी। और Hardeep Grewal सर ने भी मतलब हमको सेट पे ऐसा फील नहीं होने दिया, मतलब ऐसा फील ऐसा ट्रीट किया जैसे हम उनके फैमिली मेंबर हैं। बहुत अच्छे ढंग से ट्रीट किया और बहुत अच्छी मूवी थी।
आपने काम कैसा किया?
मैंने भी अच्छा किया। जितने भी यहाँ पे आर्टिस्ट थे, जिन्होंने ये मूवी देखी, उन सबका thank you. Garry Khatrao sir ने ये मूवी डायरेक्ट किया और उसको भी thank you. Hardeep Grewal sir ने बहुत अच्छी मूवी लिखी है।
क्या हुआ? हेलो,
हेलो,
ਪਹਿਲੀ ਵਾਰ
बहुत अच्छी। और mandy takhar ma'am के चाइल्डहुड का रोल प्ले करके मेरे को बहुत अच्छा लगा। Thank you.
Thank you ਜੀ,
Hardeep ਭਾਈ ਆ, ਹਰਦੀਪ ਭਾਈ, ਹਰਦੀਪ ਜੀ।
ਮਾਈਕ ਔਨ ਕਰ ਦਈਏ। ਕੋਈ ਨਹੀਂ, ਮੈਂ ਸੈੱਟ ਕਰ ਰਿਹਾ। ਨਹੀਂ ਨਹੀਂ, ਆਵਾਜ਼ ਨਹੀਂ ਆ ਰਹੀ। ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ ਗਿਰਦੇ, ਨਹੀਂ ਗਿਰਦੇ, ਨਹੀਂ ਗਿਰਦੇ।
ਬਸ ਠੀਕ ਹੈ, ਚਲੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਨੂੰ ਲੱਗਦਾ ਵੀ ਜਿੰਨੇ ਆਰਟਿਸਟ ਆਏ ਸੀਗੇ ਸਾਰੇ ਬੋਲ ਕੇ ਗਏ ਆ, ਸਾਰੇ ਚੰਗਾ ਹੀ ਬੋਲ ਕੇ ਗਏ ਆ। ਸਾਡੀ ਟੀਮ ਦੇ ਬੰਦੇ ਆ, ਆਪਣੇ ਪ੍ਰੋਡਕਟ ਲਈ ਕੋਈ ਮਾੜਾ ਬੋਲਦਾ ਵੀ ਨਹੀਂ ਹੁੰਦਾ। ਅਸੀਂ ਡੇਢ ਮਹੀਨੇ ਤੋਂ ਬੋਲ ਹੀ ਰਹੇ ਆ, ਲਗਾਤਾਰ ਬੋਲ ਰਹੇ ਆ। ਚੰਗੀ ਚੀਜ਼ ਬਣਾਈ ਆ, ਅਲੱਗ ਚੀਜ਼ ਬਣਾਈ ਆ, ਤੁਸੀਂ ਦੇਖਣ ਜਾਇਓ। ਮੇਰੇ ਹਿਸਾਬ ਨਾਲ ਤਾਂ ਸਾਨੂੰ ਇਹ ਗੱਲ ਸਾਡੀ ਕਹਿਣੀ ਨਹੀਂ ਬਣਦੀ ਜੇ ਅਸੀਂ ਇੰਨਾ ਕੰਮ ਕਰ ਚੁੱਕੇ ਆ, ਇਦਾਂ ਦਾ ਕੰਮ ਕਰ ਚੁੱਕੇ ਆ ਵੀ ਪਲੀਜ਼ ਦੇਖਣ ਆਓ। ਇਹ ਤੁਹਾਡੀ ਆਪਣੀ ਜ਼ਿੰਮੇਵਾਰੀ ਆ। ਜੇ ਤੁਹਾਨੂੰ ਫਿਲਮ ਸੱਚੀ ਮੁੱਚੀ ਵਧੀਆ ਲੱਗੀ ਆ, ਜੇ ਦਿਲੋਂ ਵਧੀਆ ਲੱਗੀ ਆ, ਤਾਂ ਦਿਲੋਂ ਲਿਖਿਓ, ਦਿਲੋਂ ਬੋਲਿਓ।
ਜੇ ਨਹੀਂ ਕੋਈ ਚੀਜ਼ ਵਧੀਆ ਲੱਗੀ, ਉਹ ਵੀ ਸਾਨੂੰ ਦੱਸ ਦਿਓ, ਅਗਲੀ ਵਾਰ ਤੋਂ ਅਸੀਂ ਠੀਕ ਕਰ ਲਾਂਗੇ। ਪਰ ਸਾਨੂੰ ਇੱਕ ਮੌਕਾ ਜ਼ਰੂਰ ਚਾਹੀਦਾ। ਸ਼ੁੱਕਰਵਾਰ ਨੂੰ ਫਿਲਮ ਦੇਖ ਕੇ ਆਪਾਂ ਸ਼ਨੀਵਾਰ ਨੂੰ ਬਹਿ ਜਾਂਗੇ, ਉਦੋਂ ਗੱਲ ਕਰ ਲਾਂਗੇ। ਪਰ ਸ਼ੁੱਕਰਵਾਰ ਨੂੰ ਬਿਨਾਂ ਫਿਲਮ ਦੇਖੇ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਸਿਨੇਮਾ ਨਹੀਂ ਬਣ ਰਿਹਾ ਜਾਂ ਅਲੱਗ ਸਿਨੇਮਾ ਨਹੀਂ ਬਣ ਰਿਹਾ। ਸ਼ਨੀਵਾਰ ਨੂੰ ਸਵੇਰੇ ਦਸ ਵਜੇ ਜਿੱਥੇ ਕਹੋਗੇ ਉੱਥੇ ਬਹਿ ਜਾਂਗੇ, ਪਰ ਸ਼ੁੱਕਰਵਾਰ ਨੂੰ ਹਾਊਸ ਫੁੱਲ ਚਾਹੀਦੇ ਆ। ਜੇ ਹਾਊਸ ਫੁੱਲ ਨਹੀਂ ਹੈਗੇ ਤਾਂ ਮੈਂ ਮਾਫੀ ਚਾਹੁੰਦਾ ਆਡੀਅੰਸ ਤੋਂ ਵੀ ਕਿ ਹੱਕਦਾਰ ਨਹੀਂ ਹੈਗੀ ਇਹ ਕਹਿਣ ਦੇ ਵੀ ਨਵਾਂ ਕੰਟੈਂਟ ਜਾਂ ਅਲੱਗ ਕੰਟੈਂਟ ਨਹੀਂ ਬਣਦਾ। ਸਾਡੀ ਵੀ ਆਖਰੀ ਵਾਰੀ ਆ, ਇਸ ਤੋਂ ਬਾਅਦ ਸਾਡੀ ਵੀ ਬੱਸ ਆ। ਇਹ ਤੁਹਾਡੀ ਜ਼ਿੰਮੇਵਾਰੀ ਆ, ਦੇਖਣ ਵਾਲੇ ਦੀ ਜ਼ਿੰਮੇਵਾਰੀ ਆ, ਬਣਾ ਦੋਗੇ ਜਾਂ ਢਾ ਦੋਗੇ, ਤੁਹਾਡੇ ਹੱਥ ਆ। ਸਤਿ ਸ਼੍ਰੀ ਅਕਾਲ।